ਭਗਤ ਬਛਲ ਕਰੁਣਾਮੈ ਹੈ। ਉਹ ਭਾਈ ਭਗਤਾਂ ਦਾ ਬਖਸ਼ਲ ਪਿਆਰਾ ਹੈ ਔਰ ਕਿਰਪਾ ਸਰੂਪ ਹੀ ਹੈ, ਭਾਈ ਕਿਰਪਾਲੂ ਹੈ। ਕਟ ਕਟ ਬਸੰਤ ਬਸਾ ਬਾਸੁਦੇਵ ਹੈ, ਪਾਰ ਬ੍ਰਹਮ ਪਰਮੇਸ਼ਰ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ, ਹੇ ਪੰਡਤ ਜਨੋ, ਉਹ ਸਾਰਿਆਂ ਘਟਾਂ ਘਟਾਂ ਵਿੱਚ ਵਸਦਾ, ਯਾ ਏਸ਼ਾ ਰੱਬ ਦਰੀ ਅੰਤਰ ਜੋਤੀ ਪੁਰਸ਼ਾ ਅਯੰ ਵੇਤ ਗੁਫਾ ਬ੍ਰਹਮ। ਹਿਰਦੇ ਰੂਪੀ ਗੁਫਾ ਦੇ ਅੰਦਰ ਖਾਲਸਾ ਜੀ ਬ੍ਰਹਮ ਵਿਆਪਕ ਹੈ। ਘਟਾਂ ਘਟਾਂ 'ਚ ਵਸਦਾ ਹੈ, ਲੇਕਿਨ ਸਾਰਿਆਂ ਨੂੰ ਵਾਸਾ ਦੇਣ ਵਾਲਾ ਵੀ ਹੈ। ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਹੈ, ਪਰਮੇਸ਼ਰ ਵਿਭੂਤੀ ਵਾਲਾ ਪਰਮੇਸ਼ਰ ਹੈ। ਅਸੀਂ ਕੀ ਮੰਗਦੇ ਹਾਂ? ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ, ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨੈ ਬਿਸਰੰਤ ਨੈ ਬਿਸਰੰਤ ਨਾਰਾਇਣ। ਅਸੀਂ ਤਾਂ ਭਾਈ ਉਹ ਨਾਰਾਇਣ ਜੋ ਨਰਾਂ ਨਰਾਂ ਵਿੱਚ ਆਇਆ ਨਾਰਾਇਣ ਪਰਮੇਸ਼ਰ ਹੈ, ਇਹ ਮਿੱਥਿਆ ਰੂਪੀ ਰਾਤਰੀ ਤੋਂ ਰਹਿਤ ਹੈ। ਐਸੇ ਅਕਾਲ ਪੁਰਖ ਅੰਤਰਜਾਮੀ ਤੋਂ ਜਾਚੰਤ ਮੰਗਦੇ ਹਾਂ, ਹੇ ਵਾਹਿਗੁਰੂ ਸਾਡੇ ਤੇ, ਹੇ ਤੂੰ ਕਿਰਪਾਲੂ ਹੈ, ਸਾਡੇ ਤੇ ਪ੍ਰਸਾਦ ਕਿਰਪਾ ਕਰ। ਮੈਂ ਬਿਸਰੰਤ ਮੈਂ ਬਿਸਰੰਤ, ਤੈਨੂੰ ਭੁੱਲੀਏ ਨਾ ਅਸੀਂ ਮਨ ਕਰਕੇ, ਤੈਨੂੰ ਭੁੱਲੀਏ ਨਾ ਮਹਾਰਾਜ ਅਸੀਂ ਰਸਨਾ ਕਰਕੇ, ਕਦੇ ਵੀ ਮਹਾਰਾਜ ਅਸੀਂ ਜਾਗਦੇ ਵੀ ਤੈਨੂੰ ਭੁੱਲੀਏ ਨਾ। ਇਸੇ ਤਰ੍ਹਾਂ ਮਹਾਰਾਜ ਤੈਨੂੰ ਅਸੀਂ ਸੁੱਤੇ ਪਏ ਵੀ ਭੁੱਲੀਏ ਨਾ। ਇਸੇ ਪ੍ਰਕਾਰ ਜਿਵੇਂ ਮਾਤਾ ਦੇ ਗਰਭ ਤੂੰ ਸਾਨੂੰ ਨਹੀਂ ਭੁੱਲਿਆ, ਹੁਣ ਵੀ ਮਹਾਰਾਜ ਤੈਨੂੰ ਭੁੱਲੀਏ ਨਾ। ਇਹ ਸਾਡੇ ਅੰਦਰ ਪਿਆਰ ਹੈ। ਸਤ ਸੰਗਤ ਜੀ ਕਹਿੰਦੇ ਮਹਾਰਾਜ ਫਿਰ ਸਾਡੇ ਤੇ ਵੀ ਕਿਰਪਾ ਕਰੋ। ਮਹਾਰਾਜ ਕਹਿੰਦੇ ਤੁਸੀਂ ਵੀ ਭਾਈ ਐ ਬੇਨਤੀ ਕਰੋ ਪੰਡਤ ਜਨੋ, ਮੈਂ ਸਮਰਥੰ ਮੈਂ ਸੇਵਕੰ ਮੈਂ ਪ੍ਰੀਤ ਪਰਮ ਪੁਰਖੋਤਮੰ। ਹੇ ਕ੍ਰਿਸ਼ਨ ਲਾਲ ਹਰੀ ਲਾਲ, ਤੁਹਾਨੂੰ ਅਸੀਂ ਸਿੱਖਿਆ ਦਿੰਦੇ ਹਾਂ, ਐਡੀ ਦੂਰੋਂ ਕਾਂਸ਼ੀ ਤੋਂ ਚੱਲ ਕੇ ਆਏ ਹੋ, ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਡਿਠੇ ਸਭੇ ਸਾਬ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਬਸਤੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਰ ਨਾਨਕ ਕਸਮ ਜਾਏ ਨਹਾਇਆ ਰਾਮਦਾਸ ਸਰ। ਜਨਮਾਂ ਜਨਮਾਂ ਦੇ ਪਾਪਾਂ ਦੀ ਨਿਵਰਤੀ ਕਰਨ ਵਾਲੀ, ਜੰਮਣ ਮਰਨ ਮੇਟ ਵਾਲੀ ਮੇਟਣ ਵਾਲੀ ਐਸੀ ਅੰਮ੍ਰਿਤਮਈ ਤੀਰਥ ਰੂਪ ਨਗਰੀ ਹੈ। ਤੁਸੀਂ ਆਏ ਹੋ ਕਾਂਸ਼ੀ ਤੋਂ ਚੱਲ ਕੇ। ਕਾਂਸ਼ੀ ਵੀ ਤੀਰਥ ਹੈ, ਭਾਵੇਂ ਸ਼ਿਵਾ ਨੇ ਵਸਾਇਆ, ਪਰ ਸਾਰਿਆਂ ਤੀਰਥਾਂ ਦਾ ਰਾਜਾ ਰੂਪ ਤੀਰਥ ਅੱਜ ਅੰਮ੍ਰਿਤਸਰ ਸਾਹਿਬ ਵਿੱਚ ਹੈ। ਤੁਸੀਂ ਬੇਨਤੀਆਂ ਕਰੋ, ਮੈਂ ਸਮਰੱਥਮ, ਹੇ ਵਾਹਿਗੁਰੂ ਸਾਡੇ 'ਚ ਗੁਣ ਕੋਈ ਨਹੀਂ ਜਿਹੜੇ ਗੁਣ ਕਰਕੇ ਸਾਡੇ 'ਚ ਸ਼ਕਤੀ ਹੋਵੇ। ਮੈਂ ਸੇਵਕੰ, ਸਾਡੇ ਅੰਦਰ ਨਿਮਰਤਾ ਨਹੀਂ ਹੈ ਜਿਸ ਕਰਕੇ ਅਸੀਂ ਸਾਡਾ ਸੁਭਾਅ ਹੋ ਜਾਵੇ, ਸਾਨੂੰ ਢੰਗ ਆ ਜਾਵੇ ਸੇਵਾ ਕਰਨ ਦਾ। ਸੇਵਾ ਕਰਨ ਦਾ ਢੰਗ ਉਸੇ ਨੂੰ ਹੀ ਆਉਂਦਾ ਜਿਹਦੇ ਅੰਦਰ ਨਿਮਰਤਾ ਹੋਵੇ। ਮਾਨ ਮਾਨ ਮੰਦੇ ਸੋ ਸੇਵਕ ਨਾਹੀ। ਨਾ ਪ੍ਰੀਤ ਪਰਮ ਪੁਰਖੋਤਮੰ, ਹੇ ਵਾਹਿਗੁਰੂ ਨਾ ਸਾਡੇ ਅੰਦਰ ਚਿੱਤ ਦੇ ਅੰਦਰ ਪ੍ਰੀਤੀ ਦੀ ਕੋਈ ਮਹਾਰਾਜ ਰਹੁ ਰੀਤੀ ਹੈ, ਸਾਨੂੰ ਪ੍ਰੀਤੀ ਕਰਨੀ ਵੀ ਨਹੀਂ ਆਉਂਦੀ।
ਆਪ ਕੈਸਾ ਹੈ? ਪਰਮ ਪੁਰਖ ਪੁਰਖੋਤਮੰ, ਜਿੰਨੇ ਉੱਤਮ ਪੁਰਖ ਨੇ ਦੇਵਤੇ ਆਦਿਕ, ਉਹਨਾਂ ਤੋਂ ਵੀ ਪਰਮ ਵੱਡਾ ਹੈ ਵਾਹਿਗੁਰੂ। ਆਪ ਕਿਰਪਾ ਕਰੋ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੂ। ਹੇ ਪਰਮੇਸ਼ਰ, ਤੇਰੀ ਕਿਰਪਾ ਕਰਕੇ ਅਸੀਂ ਨਾਮ ਸਿਮਰਨਾ ਹੈ, ਲੇਕਿਨ ਨਾਮ ਗੁਰੂ ਬਿਨਾਂ ਨਹੀਂ ਸਿਮਰਿਆ ਜਾਂਦਾ। ਮਨਮੁਖ ਹਰ ਹਰ ਕਰ ਸਕੇ ਮੈਲ ਨਾ ਸਕੀ ਧੋਏ। ਕਿਰਪਾ ਕਰੋ ਸਾਨੂੰ ਗੁਰੂ ਵਾਲੇ ਬਣਾ ਦਿਓ। ਨਾਨਕ ਕਿਰਪਾਲ ਹਰ ਹਰ ਗੁਰੂ, ਹੇ ਪਾਪਾਂ ਦੇ ਹਾਰਕ ਹਰੇ ਭਰੇ ਕਰਨ ਵਾਲੇ ਵਾਹਿਗੁਰੂ, ਕਿਰਪਾਲੂ ਗੁਰੂਆਂ ਦੇ ਨਾਲ ਸਾਨੂੰ ਮੇਲ ਦਿਓ, ਜਿਸ ਕਰਕੇ ਉਹਨਾਂ ਦੀ ਪ੍ਰਸਾਦ ਕਿਰਪਾ ਕਰਕੇ ਤੇਰੇ ਨਾਮ ਦਾ ਸਿਮਰਨ ਕਰੀਏ ਔਰ ਸਫਲਾ ਹੋ ਜਾਵੇ ਸਾਡਾ। ਜਦੋਂ ਪੰਡਤ ਜਨੋ ਇਸ ਤਰ੍ਹਾਂ ਬੇਨਤੀਆਂ ਕਰੋਗੇ, ਫਿਰ ਤੁਹਾਨੂੰ ਇਹ ਅਨੁਭਵ ਹੋਵੇਗਾ ਕਿ ਕਰਨ ਕਾਰਨ ਤਾਂ ਵਾਹਿਗੁਰੂ ਹੀ ਹੈ। ਭਰਨ ਪੋਖਣ ਕਰੰਤ ਜੀਆ, ਬਿਸਰਾਮ ਛਾਦਨ ਦੇਵੰਤ ਦਾਨੰ। ਭਰਨ ਕਹੀਏ ਸਾਰੀ ਸ੍ਰਿਸ਼ਟੀ ਨੂੰ ਭਰਨ ਵਾਲਾ, ਸੁੰਜੀ ਧਰਤੀ ਪਈ ਹੈ, ਇਹਦੇ ਤੇ ਜੀਵਾਂ ਨੂੰ ਤੱਕ ਨਹੀਂ ਭਰਨ ਵਾਲਾ, ਪੈਦਾ ਕਰਨ ਵਾਲਾ ਵਾਹਿਗੁਰੂ ਹੀ ਹੈ। ਚੌਰਾਸੀ ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਜੀਵ ਚੂਕੇ ਸੋ ਆਏ ਜਾਏ ਦੁੱਖ ਪਾਏਗਾ। ਜਿਸ ਨੇ ਸਤ ਦੀ ਜਨਮ ਦਿੰਦਾ ਹੈ, ਪੋਖਣ ਬ੍ਰਹਮਾ ਦੁਆਰਾ ਜਨਮ ਦਿੱਤਾ ਸ੍ਰਿਸ਼ਟੀ ਨੂੰ, ਲੇਕਿਨ ਪੋਖਣ ਪਾਲਦਾ ਵੀ ਹੈ ਸਤ ਦੀ ਵਿਸ਼ਨੂੰ ਦੀ ਡਿਊਟੀ ਲਾ ਕਰਕੇ। ਸਾਰੇ ਜੀਆਂ ਦੇ ਤਾਈਂ ਸਤ ਸੰਗਤ ਜੀ ਜਨਮ ਦਿੰਦਾ ਹੈ ਔਰ ਪਾਲਣਾ ਕਰਦਾ ਹੈ। ਬਿਸਰਾਮ ਛਾਦਨ ਦੇਵੰਤ ਦਾਨੰ, ਬਿਸਰਾਮ ਫਿਰ ਸਥਿਤੀ ਵੀ ਦਿੰਦਾ ਹੈ। ਟਿਕਣ ਵਾਸਤੇ ਖਾਲਸਾ ਜੀ ਕਿਸੇ ਨੂੰ ਗੁਫਾ ਦਿੱਤੀ, ਕਿਸੇ ਨੂੰ ਮਹਿਲ ਦਿੱਤੇ, ਕਿਸੇ ਪੰਛੀਆਂ ਨੂੰ ਬਿਰਛੀ ਦਿੱਤੇ, ਆਲ੍ਹਣੇ ਦਿੱਤੇ, ਹਰ ਇੱਕ ਨੂੰ ਸਤ ਸੰਗਤ ਜੀ ਜਿਹਾ ਜਿਹਾ ਬਹੁਤ ਸਾਰੇ ਜੀਵਾਂ ਨੂੰ ਖੁੱਡਾਂ ਦੇ ਦਿੱਤੀਆਂ। ਹਰ ਇੱਕ ਨੂੰ ਸਤ ਸੰਗਤ ਜੀ ਵਿਸਰਾਮ ਟਿਕਾ ਵਾਸਤੇ ਵੀ ਪਰਮੇਸ਼ਰ ਕੋਈ ਸਾਧਨ ਬਣਾਉਂਦਾ ਹੈ। ਸਾਧਨ ਦੇਵੰਤ ਦਾਨੰ, ਸਾਧਨ ਭਾਈ ਵਸਤਰ ਵੀ ਦਿੱਤੇ ਹਨ, ਨਗ ਨਗਨ ਵੀ ਢੱਕ ਢੱਕਣ ਵਾਸਤੇ ਸਤ ਸੰਗਤ ਜੀ ਵਸਤਰ ਵੀ ਦਿੱਤੇ ਹਨ। ਦੇਵੰਤ ਦਾਨ, ਹੋਰ ਵੀ ਸਤ ਸੰਗਤ ਜੀ ਕੀ ਦਾਨ ਦਿੰਦਾ ਹੈ? ਜਿਹਾ ਜਿਹਾ ਅਧਿਕਾਰੀ ਹੁੰਦਾ ਉਹ ਦਾਨ ਦਿੰਦਾ ਖਾਲਸਾ ਜੀ। ਸਾਰੇ ਜੀਵਾਂ ਨੂੰ ਖਾਲਸਾ ਜੀ ਦਾਨ ਖਾਣ ਪੀਣ ਪਹਿਨਣ ਦਾ ਦਿੰਦਾ ਹੈ ਪਦਾਰਥਾਂ ਦਾ, ਲੇਕਿਨ ਸਾਨੂੰ ਦਾਨ ਗਿਆਨ ਦਾ ਵੀ ਦਿੰਦਾ ਹੈ। ਹੋਰਾਂ ਜੀਵਾਂ ਨੂੰ ਬ੍ਰਹਮ ਗਿਆਨ ਦਾ ਦਾਨ ਨਹੀਂ ਦਿੰਦਾ। ਆਹ ਮਾਨਸ ਦੇਹੀ ਦੇ ਅੰਦਰ ਖਾਲਸਾ ਜੀ ਉਹ ਦਾਨ ਦਿੰਦਾ ਹੈ। ਇਸੇ ਤਰ੍ਹਾਂ ਗੁਰਸਿੱਖੋ ਭਰਨ ਪੋਖਣ ਕਰੰਤ ਜੀਆ, ਆਪਣੇ ਹਿਰਦੇ ਵਿੱਚ ਜੀਵਾਂ ਦੇ ਕੀ ਭਰਦਾ ਹੈ? ਸ਼ੁਭ ਗੁਣਾਂ ਨੂੰ ਭਰਦਾ ਹੈ। ਸਤ, ਸੰਤੋਖ, ਦਇਆ, ਧਰਮ ਵਿਚਾਰ, ਇਹ ਸ਼ੁਭ ਗੁਣਾਂ ਨੂੰ ਵੀ ਸਤ ਸੰਗਤ ਜੀ ਉਹੀ ਭਰਦਾ ਹੈ, ਜਿਸ ਗੁਣਾਂ ਦੇ ਨਾਲ ਪਰਲੋਕ ਵਿੱਚ ਸਤ ਸੰਗਤ ਜੀ ਸੋਭਾ ਪਾਈ ਦੀ ਹੈ।
ਔਰ ਇਸੇ ਤਰ੍ਹਾਂ ਜਿੱਥੇ ਭਰਦਾ ਹੈ ਉੱਥੇ ਪੋਖਣ, ਉੱਥੇ ਸਾਨੂੰ ਸਤ ਸੰਗਤ ਜੀ ਪਾਲਦਾ ਵੀ ਹੈ। ਜਿਵੇਂ ਮਾਤਾ ਪਿਤਾ ਭੋਜਨ ਦੇ ਕੇ ਪਾਲਦੇ ਹੈ, ਸਤਿਗੁਰੂ ਜੀ ਸਿਮਰਨ ਭਜਨ ਦੀ ਖੁਰਾਕ ਦੇ ਕੇ ਖਾਲਸਾ ਜੀ ਪਾਲਦੇ। ਸਭ ਰਸ ਮਿੱਠੇ ਮੰਨਿਆ ਸੁਣਿਆ ਸਾ ਰੋਣ, ਖੜ ਤੁਲਸੀ ਮੁਖ ਬੋਲਣਾ ਮਾਰਨ ਨਾਦ ਕੀਏ, ਐਸਾ ਭੋਜਨ ਵੀ ਮਹਾਰਾਜ ਦਿੰਦੇ। ਸਾਰੇ ਜੀਵਾਂ ਨੂੰ ਸਤ ਸੰਗਤ ਮਾਨਸ ਦੇਹੀ ਵਾਲਿਆਂ ਨੂੰ ਪਾਲਦਾ ਵੀ ਹੈ, ਸੁਭ ਗੁਣਾਂ ਦੇ ਨਾਲ ਸਤ ਸੰਗਤ ਭਰਦਾ ਵੀ ਹੈ। ਬਸਰਾਮ ਸਾਧਨ, ਫਿਰ ਬਸਰਾਮ ਟਿਕਾ ਵੀ ਦਿੰਦਾ ਹੈ ਕਿ ਆਓ ਭਾਈ, ਜੇ ਟਿਕਣਾ ਤਾਂ ਸੰਗਤ 'ਚ ਟਿਕੋ, ਜੇ ਟਿਕਣਾ ਤਾਂ ਤੁਰੀਆ ਪਦ ਦੇ ਅੰਦਰ ਟਿਕੋ, ਜੇ ਟਿਕਣ ਵਾਲੀ ਥਾਂ ਤਾਂ ਸੱਚਖੰਡ ਵਾਲੀ ਥਾਂ ਹੈ, ਉੱਥੋਂ ਫੇਰ ਚੱਕਰ ਨਹੀਂ ਲੱਗੇਗਾ। ਸਾਧਨ ਸਤ ਸੰਗਤ ਜੀ ਬਸਤਰ ਆਹ ਤਾਂ ਦਿੱਤੇ ਨੇ, ਲੇਕਿਨ ਇੱਕ ਬਸਤਰ ਉਹ ਹੈ ਜਿਹੜੇ ਬਸਤਰ ਬਿਨਾਂ ਨਹੀਂ ਸਰ ਸਕਦਾ, ਇਹਨਾਂ ਬਸਤਰਾਂ ਬਿਨਾਂ ਸਰ ਸਕਦਾ। ਉਹ ਕੀ ਹੈ ਖਾਲਸਾ ਜੀ? ਇੱਜ਼ਤ ਦਾ ਬਸਤਰ ਹੈ। ਵਾਹਿਗੁਰੂ ਨੇ ਸਾਨੂੰ ਇੱਜ਼ਤ ਵੀ ਦਿੱਤੀ ਹੈ। ਪਹਿਨਣਾ ਰੱਖ ਪਤ ਪਰਮੇਸ਼ਰ ਫਿਰ ਨਾਂਗੇ ਨਹੀਂ ਜੀਵਣਾ। ਉਹਨੇ ਸੱਚ ਦੀ ਇੱਜ਼ਤ ਦੇ ਬਸਤਰ ਵੀ ਸਾਨੂੰ ਦਿੱਤੇ ਹੋਏ, ਲੇਕਿਨ ਦੇਵੰਤ ਦਾਨ, ਨਾਮ ਦਾ ਦਾਨ ਦਿੱਤਾ, ਭਗਤੀ ਦਾ ਦਾਨ ਦਿੱਤਾ, ਇਹ ਸਤ ਦੀ ਸਵਾਸਾਂ ਦਾ ਦਾਨ ਦਿੱਤਾ ਹੈ। ਕੋਈ ਭੁੱਲਣ ਵਾਲਾ ਸਤ ਜੀ ਜਿਹੜਾ ਐਸਾ ਵਾਹਿਗੁਰੂ ਪਰਉਪਕਾਰੀ ਹੈ। ਹੋਰ ਵਿਸ਼ੇਸ਼ਤਾ ਕੀ ਹੈ ਉਹਦੇ ਅੰਦਰ? ਸਰਜੰਤ ਰਤਨ ਜਨਮ ਚਤਰ ਚੇਤਨ ਹੈ, ਵਰਤੰਤ ਸੁਖ ਆਨੰਦ ਪ੍ਰਸਾਦੈ। ਉਸ ਨੇ ਸਾਰੀਆਂ ਜੂਨਾਂ ਦੇ ਨਾਲੋਂ ਵਿਲੱਖਣ ਰਤਨ ਵਰਗਾ ਜਨਮ ਮਾਨਸ ਦੇਹੀ ਦਾ, ਔਰ ਜਿਹੜਾ ਚਤਰ ਹੋਵੇ, ਸਾਵਧਾਨ, ਜਿਹਨੂੰ ਆਪਣੇ ਆਪ ਦੀ ਸੋਝ ਹੋਵੇ, ਉਹ ਖਾਲਸਾ ਜੀ ਦਿੱਤਾ ਹੈ। ਸਰਜੰਤ ਪੈਦਾ ਕਰਕੇ, ਪ੍ਰਗਟ ਕਰਕੇ। ਕਾਹਦੇ ਵਾਸਤੇ ਦਿੱਤਾ ਹੈ? ਚੇਤਨ, ਚਿੰਤਨ ਕਰਨ ਵਾਸਤੇ ਦਿੱਤਾ ਹੈ। ਜਿਹੜਾ ਹੋਰ ਸੰਸਾਰ ਦੇ ਅੰਦਰ ਸਤ ਸੰਗਤ ਜੀ ਸੌਂ ਜਾਣਾ, ਖਾ ਲੈਣਾ, ਪੀ ਲੈਣਾ, ਨਿੰਦਰਾ ਭੋਜਨ ਭੋਗ ਭੈ, ਇਹ ਪਸ ਪੁਰਖ ਸਮਾਨ। ਪਸ਼ੂਆਂ ਦਾ ਤੇ ਆਪਣਾ ਦੋਨਾਂ ਦਾ ਇੱਕੋ ਜਿਹਾ ਹੈ। ਨਿੰਦਰਾ ਭੋਜਨ ਭੋਗ ਭੈ, ਸੌਂ ਜਾਣਾ, ਭੋਜਨ ਛਕ ਲੈਣਾ, ਉਹ ਟੱਠੇ ਖਾ ਕੇ ਵਿਚਾਰੇ ਪੇਟ ਭਰ ਲੈਂਦੇ, ਆਪਾਂ ਥੋੜਾ ਜਿਹਾ ਅੰਨ ਖਾ ਲੈਂਦੇ, ਇੰਨਾ ਹੀ ਹੈ। ਇਸੇ ਤਰ੍ਹਾਂ ਉਹ ਵਿਸ਼ੇ ਵਿਚਾਰੇ ਘੱਟ ਹੀ ਭੋਗਦੇ ਨੇ, ਬਾਹਲਾ ਨਰਕ 'ਚ ਗਿਰਿਆ ਰਹਿੰਦਾ ਹੈ, ਇਹ ਵੀ ਭੋਗਦਾ ਹੈ। ਡਰਦਾ ਇਹ ਡਰ ਡਰਾ ਲੈਂਦੇ ਆਪਾਂ ਇੱਕ ਦੂਜੇ ਨੂੰ, ਡਾਂਗਾ ਚੱਕ ਕੇ ਸਿੰਗਾਂ ਨਾਲ ਡਰਾ ਲੈਂਦੇ ਆ। ਫਿਰ ਸਤ ਸੰਗਤ ਜੀ ਉਹਨਾਂ ਦਾ ਤੇ ਆਪਣਾ ਫਰਕ ਕੀ ਹੋਇਆ? ਨਰਮ ਗਿਆਨ ਵਿੱਚ ਅਧਿਕਤਾ, ਗਿਆਨ ਬਿਨਾਂ ਪਸ ਜਾਣ।
ਆਦਮੀਆਂ ਦੀ ਸਤਸੰਗੀ ਅਧਿਕਤਾਈ ਕੀ ਹੈ? ਇਹਨਾਂ ਨੂੰ ਗਿਆਨ ਹੈ ਚੰਗੇ ਮਾੜੇ ਦਾ, ਪਤਾ ਹੈ ਕਿ ਆਹ ਚੀਜ਼ ਮੇਰੇ ਫਾਇਦੇ 'ਚ ਹੈ, ਆਹ ਚੀਜ਼ ਮੈਨੂੰ ਘਾਟਾ ਦੇਵੇ। ਪਸ਼ੂ ਦੇ ਜ਼ਖਮ ਹੋ ਜਾਏ, ਉਹ ਦਵਾਈ ਨਹੀਂ ਦਵਾਉਂਦਾ, ਉਹਨੂੰ ਪਤਾ ਹੀ ਨਹੀਂ ਵੀ ਇਹ ਮੇਰੀ ਰਾਜੀ ਕਰਨ ਆਏ, ਇਹਨਾਂ ਨੂੰ ਗਿਆਨ ਨਹੀਂ ਵਿਚਾਰੇ ਨੂੰ। ਆਪਾਂ ਦਵਾਈ ਦਵਾ ਲੈਂਦੇ ਹਾਂ ਔਖੇ ਸੌਖੇ, ਆਪਾਂ ਨੂੰ ਗਿਆਨ ਹੈ। ਇਸ ਕਰਕੇ ਖਾਲਸਾ ਜੀ, ਇਹ ਜਿਹੜਾ ਸਰੀਰ ਹੈ, ਤਨ ਚੇਤਨ ਚੇਤਨ ਹਿੱਤ ਦਿਓ, ਨਾ ਭੋਗਨ ਹਿੱਤ ਗੋਬਿੰਦ ਦਿਓ। ਵਾਹਿਗੁਰੂ ਨੇ ਚਿੰਤਨ ਕਰਨ ਵਾਸਤੇ ਸਰੀਰ ਦਿੱਤਾ ਹੈ।